ਮਾਨਯੋਗ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਜਿੱਥੇ ਅੱਜ ਜ਼ਮਾਨਤ ਦਿੱਤੀ ਹੈ, ਆਉਣ ਵਾਲੇ ਸਮੇਂ 'ਚ ਬਰੀ ਵੀ ਹੋਣਗੇ। ਜਿਹੜੇ ਇਹਨਾਂ ਨੇ ਤੀਰ ਚਲਾਉਣੇ ਸੀ ਚਲਾ ਲਏ, ਹੁਣ ਸਾਡੀ ਵਾਰੀ ਹੈ।
ਪਰ ਦੂਜੇ ਪਾਸੇ ਹਰਪਾਲ ਚੀਮਾ ਵਿੱਤ ਮੰਤਰੀ ਦਾ ਬਿਆਨ ਆਉਂਦਾ, ਕਹਿੰਦੇ ਜ਼ਮਾਨਤ ਮਿਲਣ ਦੇ ਨਾਲ ਕੋਈ ਬਰੀ ਨਹੀਂ ਹੋ ਜਾਂਦਾ, ਕਹਿੰਦੇ ਅਸੀਂ ਰਿਵਿਊ ਪਟੀਸ਼ਨ ਪਾਵਾਂਗੇ ਤੇ ਮਜੀਠੀਆ ਨੂੰ ਸਜ਼ਾ ਜ਼ਰੂਰ ਕਰਵਾਵਾਂਗੇ ਕਹਿੰਦੇ।
ਮੈਂ ਕਿਹਾ ਸਜ਼ਾ ਤਾਂ ਹੋਊ ਨਾ ਜੇ ਕੁਝ ਗਲਤ ਕੀਤਾ ਹੋਊਗਾ, ਸਜ਼ਾ ਤਾਂ ਹੋਊਗੀ ਜੇ ਕੁਝ ਬਰਾਮਦ ਹੋਇਆ ਹੋਊਗਾ, ਸਜ਼ਾ ਤਾਂ ਹੋਊਗੀ ਜੇ ਕੋਈ ਇਹਨਾਂ ਕੋਲ ਸਬੂਤ ਹੋਊਗਾ। ਉਹ ਸਬੂਤ ਤਾਂ ਹੁੰਦੇ ਨੇ ਜੇ ਕੋਈ ਕੇਸਾਂ ਦੇ ਵਿੱਚ ਸੱਚਾਈ ਹੋਵੇ। 1 ਫੁੱਟ ਜਿੰਨਾ ਲੰਬਾ ਲੈਟਰ ਮਾਫੀਨਾਮਾ ਦਿੱਤਾ ਸੀ ਅਰਵਿੰਦ ਕੇਜਰੀਵਾਲ ਨੇ ਅੰਮ੍ਰਿਤਸਰ ਕੋਰਟ ਦੇ ਵਿੱਚ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਦਾ ਮਾਫੀ ਮੰਗ ਕੇ ਨੱਠੇ ਸੀ।
ਜੀ,
ਸੋ
ਅਕਾਲੀ ਦਲ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਨੂੰ ਪਿਛਲੇ ਦਿਨਾਂ ਦੇ ਵਿੱਚ 25 ਜੂਨ 2025 ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਸਾਡੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੁੜ ਚੁੱਕੇ। ਝਿੰਜਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ Puadh TV Punjab ਤੇ।
ਧੰਨਵਾਦ ਜੀ, ਧੰਨਵਾਦ।
ਝਿੰਜਰ ਸਾਹਿਬ, ਕਿਵੇਂ ਦੇਖਦੇ ਹੋ ਸੁਪਰੀਮ ਕੋਰਟ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ ਜੀ?
ਦੇਖੋ, ਧੰਨਵਾਦ ਕਰਦੇ ਹਾਂ ਮਾਨਯੋਗ ਸੁਪਰੀਮ ਕੋਰਟ ਦਾ, ਜਿਨ੍ਹਾਂ ਨੇ ਇੱਕ ਝੂਠੇ ਕੇਸ ਦੇ ਵਿੱਚ, ਜਿਹੜਾ ਕਿ ਬਿਲਕੁਲ ਤੱਥਾਂਹੀਣ ਕੇਸ, ਜਾਣਬੁੱਝ ਕੇ ਸਰਕਾਰ ਇੱਥੇ ਤੱਕ ਉਲਝਾਉਂਦੀ ਰਹੀ, ਕੋਈ ਰਿਕਾਰਡ ਪੇਸ਼ ਨਹੀਂ ਕੀਤਾ, ਕੋਈ ਚਲਾਨ ਪੇਸ਼ ਨਹੀਂ ਕੀਤਾ, ਕੋਈ ਸਬੂਤ ਨਹੀਂ ਕੋਈ ਵੱਡਾ ਦੇ ਸਕੇ, ਕੋਈ ਮਤਲਬ ਇੱਕ ਪੋਲੀਟੀਕਲੀ ਵੈਂਡੇਟਾ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਉਸ ਦੇ ਤਹਿਤ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਅੰਦਰ ਰੱਖਿਆ ਹੋਇਆ ਸੀ ਜੇਲ੍ਹ ਦੇ ਅੰਦਰ। ਸੋ ਅੱਜ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਦੀ ਜ਼ਮਾਨਤ ਕਰਨਾ ਤੇ ਇਹ ਇੱਕ ਵੱਡੀ ਰਾਹਤ ਹੈ ਤੇ ਮੈਂ ਸਮਝਦਾ ਕਿ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ। ਹਾਲਾਂਕਿ ਸਰਕਾਰ ਨੇ ਢਿੱਲ ਦਾ ਜ਼ੋਰ ਲਾਇਆ ਹੋਇਆ ਸੀ, ਪਰ ਇਕੱਲੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਜ਼ਮਾਨਤ ਨਹੀਂ ਮਿਲਣੀ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਉਹ ਬਰੀ ਵੀ ਹੋਣਗੇ, ਇਹ ਕੇਸਾਂ 'ਚ ਬਰੀ ਵੀ ਹੋਣਗੇ, ਕਿਉਂਕਿ ਹੈ ਹੀ ਕੁਝ ਨਹੀਂ।
ਪਰ ਦੂਜੇ ਪਾਸੇ ਹਰਪਾਲ ਚੀਮਾ ਵਿੱਤ ਮੰਤਰੀ ਦਾ ਬਿਆਨ ਆਉਂਦਾ, ਕਹਿੰਦੇ ਜ਼ਮਾਨਤ ਮਿਲਣ ਦੇ ਨਾਲ ਕੋਈ ਬਰੀ ਨਹੀਂ ਹੋ ਜਾਂਦਾ, ਕਹਿੰਦੇ ਅਸੀਂ ਰਿਵਿਊ ਪਟੀਸ਼ਨ ਪਾਵਾਂਗੇ ਤੇ ਮਜੀਠੀਆ ਨੂੰ ਸਜ਼ਾ ਜ਼ਰੂਰ ਕਰਵਾਵਾਂਗੇ ਕਹਿੰਦੇ।
ਮੈਂ ਕਿਹਾ ਸਜ਼ਾ ਤਾਂ ਹੋਊ ਨਾ ਜੇ ਕੁਝ ਗਲਤ ਕੀਤਾ ਹੋਊਗਾ, ਸਜ਼ਾ ਤਾਂ ਹੋਊਗੀ ਜੇ ਕੁਝ ਬਰਾਮਦ ਹੋਇਆ ਹੋਊਗਾ, ਸਜ਼ਾ ਤਾਂ ਹੋਊਗੀ ਜੇ ਕੋਈ ਇਹਨਾਂ ਕੋਲ ਸਬੂਤ ਹੋਊਗਾ। ਉਹ ਸਬੂਤ ਤਾਂ ਹੁੰਦੇ ਨੇ ਜੇ ਕੋਈ ਕੇਸਾਂ ਦੇ ਵਿੱਚ ਸੱਚਾਈ ਹੋਵੇ। ਇਹ ਤਾਂ ਸਿਰਫ ਇੱਕ ਇਹਦੀ ਅਰਵਿੰਦ ਕੇਜਰੀਵਾਲ ਦੀ ਪਰਸਨਲ ਈਗੋ ਸੈਟੀਸਫੈਕਸ਼ਨ ਕਰਨ ਲਈ, ਈਗੋ ਨੂੰ ਠੰਡਾ ਕਰਨ ਲਈ, ਕਿਉਂਕਿ 1 ਫੁੱਟ ਜਿੰਨਾ ਲੰਬਾ ਲੈਟਰ ਮਾਫੀਨਾਮਾ ਦਿੱਤਾ ਸੀ ਅਰਵਿੰਦ ਕੇਜਰੀਵਾਲ ਨੇ ਅੰਮ੍ਰਿਤਸਰ ਕੋਰਟ ਦੇ ਵਿੱਚ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਦਾ ਮਾਫੀ ਮੰਗ ਕੇ ਨੱਠੇ ਸੀ।
ਜੀ,
ਸੋ ਇਸ ਕਰਕੇ ਉਹ ਜਿਹੜੀਆਂ ਜੱਦੀਆਂ ਕਿੜਾਂ, ਜੱਦੀਆਂ ਉਹ ਮਾਫੀਆਂ ਮੰਗੀਆਂ ਹੋਈਆਂ, ਕਿਤੇ ਨਾ ਕਿਤੇ ਬੇਚੈਨੀ ਰਾਤ ਨੂੰ ਸਾਰੀ ਆਮ ਆਦਮੀ ਪਾਰਟੀ ਕੇਜਰੀਵਾਲ ਨੂੰ ਖਾਸ ਕਰਕੇ ਲਿਆਉਂਦੀਆਂ ਸੀ। ਸੋ ਇੱਕ ਪਰਸਨਲ ਰਾਜਨੀਤੀ ਰਾਜਸੀ ਕਿੜ ਕੱਢਣ ਲਈ ਇਹ ਪਰਚਾ ਹੋਇਆ ਸੀ। ਪਰ ਮਾਨਯੋਗ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਜਿੱਥੇ ਅੱਜ ਜ਼ਮਾਨਤ ਦਿੱਤੀ ਹੈ, ਆਉਣ ਵਾਲੇ ਸਮੇਂ 'ਚ ਬਰੀ ਵੀ ਹੋਣਗੇ ਤੇ ਜਿਹੜੇ ਇਹਨਾਂ ਨੇ ਤੀਰ ਚਲਾਉਣੇ ਸੀ ਚਲਾ ਲਏ, ਹੁਣ ਸਾਡੀ ਵਾਰੀ ਹੈ।
ਤੇ ਦੂਜੇ ਪਾਸੇ ਝਿੰਜਰ ਸਾਹਿਬ, ਅੱਜ ਡੇਰਾ ਬਿਆਸ ਦੇ ਵੱਲੋਂ ਜਿਸ ਤਰ੍ਹਾਂ ਬਿਆਨ ਦਿੱਤਾ ਗਿਆ, ਕਹਿੰਦੇ ਵੀ ਜੋ ਕੁਝ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਪਰਚੇ ਪਾਏ ਗਏ, ਇਹ ਸਭ ਕੁਝ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਝੂਠੇ ਨੇ ਕਹਿੰਦੇ।
ਦੇਖੋ, ਡੇਰਾ ਮੁਖੀ ਬਿਆਸ ਬਾਬਾ ਜੀ ਵੱਲੋਂ ਬਿਆਨ ਦੇਣਾ, ਇਹ ਵੀ ਇੱਕ ਮੈਂ ਸਮਝਦਾ ਕਿ ਵੱਡੀ ਗੱਲ ਆ। ਹਾਲਾਂਕਿ ਚਲੋ ਉਹਨਾਂ ਦੀ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਤੌਰ ਤੇ ਉਹ ਮਿਲ ਕੇ ਆਏ ਨੇ, ਪਰ ਕਿਉਂਕਿ ਉਹਨਾਂ ਦਾ ਬਿਆਨ ਵੀ ਤਾਂ ਹੀ ਆਇਆ ਨਾ ਜਦੋਂ ਐਡੀ ਸ਼ਖਸੀਅਤ ਕੋਈ ਬਿਆਨ ਦਿੰਦੀ ਹੈ, ਤਾਂ ਇਹ ਵੀ ਗੱਲ ਸਾਬਤ ਕਰਦੀ ਹੈ ਕਿ ਉਹ ਬਿਆਨ ਐਵੇਂ ਨਹੀਂ ਹੁੰਦਾ, ਕਿਉਂਕਿ ਹੈ ਹੀ ਕੁਝ ਨਹੀਂ ਕੇਸ ਦੇ ਵਿੱਚ।
ਜੀ।
ਮੈਂ ਫਿਰ ਉੱਥੇ ਹੀ ਆਉਂਦਾ ਕਿ ਇਹ ਤਾਂ ਸਿਰਫ ਇੱਕ ਰਾਜਸੀ ਕੀੜ ਕੱਢਣ ਲਈ ਸਾਰੇ ਡਰਾਮੇ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ, ਕਿਉਂਕਿ 4 ਸਾਲ ਹੋਰ ਤਾਂ ਕੁਝ ਕਰ ਨਹੀਂ ਸਕੇ।
ਹੂੰ। ਹੂੰ।
ਪਰਚਿਆਂ ਤੋਂ ਇਲਾਵਾ, ਆਪਣੀ ਰਾਜਸੀ ਕੀੜਾਂ ਕੱਢਣ ਤੋਂ ਇਲਾਵਾ ਹੋਰ ਵੀ ਕੁਝ ਕੀਤਾ ਨਹੀਂ ਕੀਤਾ। ਸੋ ਇਸ ਲਈ ਇਹ ਸਟੇਜਾਂ ਤੇ ਜਾ ਕੇ ਕਹਿੰਦੇ ਨੇ ਕਿ ਜੀ ਅਸੀਂ NDPS ਦੇ ਵਿੱਚ ਪਰਚਾ ਦਰਜ ਕਰਤਾ ਜੀ, ਦੇਖੋ ਜੀ ਅਸੀਂ ਫਲਾਣਾ ਫੜ ਲਿਆ, ਢਿਮਕਾ ਫੜ ਲਿਆ, ਜਦੋਂ ਕਿ ਪ੍ਰੈਕਟੀਕਲ ਜਿਹੜਾ ਪਰਚਾ ਉਹ ਆਮਦਨ ਤੋਂ ਵੱਧ ਜਾਇਦਾਦ ਦਾ, ਤੇ ਉਹਦੇ 'ਚ ਵੀ ਕੋਈ ਸਬੂਤ ਨਹੀਂ ਦੇ ਸਕੇ।
ਜੀ।
ਇਹ ਕਹਿੰਦੇ ਜੀ ਇੰਨੇ ਸੌ ਏਕੜ ਅਸੀਂ ਹਿਮਾਚਲ ਫੜ ਲਈ, ਇੰਨੇ ਸੌ, ਹੁਣ ਤੱਕ ਕੋਈ ਜੇ ਇੰਨੇ ਇੱਕ ਸਾਲ ਦੇ ਕਰੀਬ ਹੀ ਸਮਾਂ ਹੋ ਚੱਲਿਆ, ਲਗਭਗ 8-10 ਮਹੀਨੇ ਦੇ ਕਰੀਬ, ਫਿਰ ਇੰਨੇ ਟਾਈਮ ਦੇ ਵਿੱਚ ਕੀ ਗੱਲ ਇਹਨੂੰ ਕੋਈ ਸਬੂਤ ਨਹੀਂ ਮਿਲਿਆ ਹੁਣ ਤੱਕ?
ਹੂੰ। ਹੂੰ। ਜੀ।
ਕੋਈ ਤਾਂ ਕੋਈ ਤੱਥ ਮਿਲਿਆ ਹੋਏਗਾ ਨਾ, ਇੱਕ ਵੀ ਤੱਥ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਕਰ ਸਕੇ।
ਜੀ ਜੀ, ਬਹੁਤ ਧੰਨਵਾਦ।
ਮਾਨਯੋਗ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਜਿੱਥੇ ਅੱਜ ਜ਼ਮਾਨਤ ਦਿੱਤੀ ਹੈ, ਆਉਣ ਵਾਲੇ ਸਮੇਂ 'ਚ ਬਰੀ ਵੀ ਹੋਣਗੇ। ਜਿਹੜੇ ਇਹਨਾਂ ਨੇ ਤੀਰ ਚਲਾਉਣੇ ਸੀ ਚਲਾ ਲਏ, ਹੁਣ ਸਾਡੀ ਵਾਰੀ ਹੈ।
ਹੂੰ। ਪਰ ਦੂਜੇ ਪਾਸੇ ਹਰਪਾਲ ਚੀਮਾ ਵਿੱਤ ਮੰਤਰੀ ਦਾ ਬਿਆਨ ਆਉਂਦਾ, ਕਹਿੰਦੇ ਜ਼ਮਾਨਤ ਮਿਲਣ ਦੇ ਨਾਲ ਕੋਈ ਬਰੀ ਨਹੀਂ ਹੋ ਜਾਂਦਾ, ਕਹਿੰਦੇ ਅਸੀਂ ਰਿਵਿਊ ਪਟੀਸ਼ਨ ਪਾਵਾਂਗੇ ਤੇ ਮਜੀਠੀਆ ਨੂੰ ਸਜ਼ਾ ਜ਼ਰੂਰ ਕਰਵਾਵਾਂਗੇ ਕਹਿੰਦੇ।
ਮੈਂ ਕਿਹਾ ਸਜ਼ਾ ਤਾਂ ਹੋਊਗੀ ਨਾ ਜੇ ਕੁਝ ਗਲਤ ਕੀਤਾ ਹੋਊਗਾ, ਸਜ਼ਾ ਤਾਂ ਹੋਊਗੀ ਜੇ ਕੁਝ ਬਰਾਮਦ ਹੋਇਆ ਹੋਊਗਾ, ਸਜ਼ਾ ਤਾਂ ਹੋਊਗੀ ਜੇ ਕੋਈ ਇਹਨਾਂ ਕੋਲ ਸਬੂਤ ਹੋਊਗਾ।
ਹੂੰ।
ਉਹ ਸਬੂਤ ਤਾਂ ਹੁੰਦੇ ਨੇ ਜੇ ਕੋਈ ਕੇਸਾਂ ਦੇ ਵਿੱਚ ਸੱਚਾਈ ਹੋਵੇ।
ਜੀ।
1 ਫੁੱਟ ਜਿੰਨਾ ਲੰਬਾ ਲੈਟਰ ਮਾਫੀਨਾਮਾ ਦਿੱਤਾ ਸੀ ਅਰਵਿੰਦ ਕੇਜਰੀਵਾਲ ਨੇ ਅੰਮ੍ਰਿਤਸਰ ਕੋਰਟ ਦੇ ਵਿੱਚ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਦਾ ਮਾਫੀ ਮੰਗ ਕੇ ਨੱਠੇ ਸੀ।
ਜੀ।
ਸੋ
ਅਕਾਲੀ ਦਲ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਨੂੰ ਪਿਛਲੇ ਦਿਨਾਂ ਦੇ ਵਿੱਚ 25 ਜੂਨ 2025 ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਸਾਡੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੁੜ ਚੁੱਕੇ। ਝਿੰਜਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ Puadh TV Punjab ਤੇ।
ਧੰਨਵਾਦ ਜੀ, ਧੰਨਵਾਦ।
ਝਿੰਜਰ ਸਾਹਿਬ, ਕਿਵੇਂ ਦੇਖਦੇ ਹੋ ਸੁਪਰੀਮ ਕੋਰਟ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ ਜੀ?
ਦੇਖੋ, ਧੰਨਵਾਦ ਕਰਦੇ ਹਾਂ ਮਾਨਯੋਗ ਸੁਪਰੀਮ ਕੋਰਟ ਦਾ, ਜਿਨ੍ਹਾਂ ਨੇ ਇੱਕ ਝੂਠੇ ਕੇਸ ਦੇ ਵਿੱਚ, ਜਿਹੜਾ ਕਿ ਬਿਲਕੁਲ ਤੱਥਾਂਹੀਣ ਕੇਸ, ਜਾਣਬੁੱਝ ਕੇ ਸਰਕਾਰ ਇੱਥੇ ਤੱਕ ਉਲਝਾਉਂਦੀ ਰਹੀ, ਕੋਈ ਰਿਕਾਰਡ ਪੇਸ਼ ਨਹੀਂ ਕੀਤਾ, ਕੋਈ ਚਲਾਨ ਪੇਸ਼ ਨਹੀਂ ਕੀਤਾ, ਕੋਈ ਸਬੂਤ ਨਹੀਂ ਕੋਈ ਵੱਡਾ ਦੇ ਸਕੇ, ਕੋਈ ਮਤਲਬ ਇੱਕ ਪੋਲੀਟੀਕਲੀ ਵੈਂਡੇਟਾ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਉਸ ਦੇ ਤਹਿਤ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਅੰਦਰ ਰੱਖਿਆ ਹੋਇਆ ਸੀ ਜੇਲ੍ਹ ਦੇ ਅੰਦਰ।
ਜੀ। ਹੂੰ।
ਸੋ ਅੱਜ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਦੀ ਜ਼ਮਾਨਤ ਕਰਨਾ ਤੇ ਇਹ ਇੱਕ ਵੱਡੀ ਰਾਹਤ ਹੈ, ਤੇ ਮੈਂ ਸਮਝਦਾ ਕਿ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ।
ਹੂੰ।
ਹਾਲਾਂਕਿ ਸਰਕਾਰ ਨੇ ਢਿੱਲ ਦਾ ਜ਼ੋਰ ਲਾਇਆ ਹੋਇਆ ਸੀ, ਪਰ ਇਕੱਲੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਜ਼ਮਾਨਤ ਨਹੀਂ ਮਿਲਣੀ।
ਜੀ।
ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਉਹ ਬਰੀ ਵੀ ਹੋਣਗੇ, ਇਹ ਕੇਸਾਂ 'ਚ ਬਰੀ ਵੀ ਹੋਣਗੇ, ਕਿਉਂਕਿ ਹੈ ਹੀ ਕੁਝ ਨਹੀਂ।
ਜੀ। ਹੂੰ।
ਪਰ ਦੂਜੇ ਪਾਸੇ ਹਰਪਾਲ ਚੀਮਾ ਵਿੱਤ ਮੰਤਰੀ ਦਾ ਬਿਆਨ ਆਉਂਦਾ, ਕਹਿੰਦੇ ਜ਼ਮਾਨਤ ਮਿਲਣ ਦੇ ਨਾਲ ਕੋਈ ਬਰੀ ਨਹੀਂ ਹੋ ਜਾਂਦਾ, ਕਹਿੰਦੇ ਅਸੀਂ ਰਿਵਿਊ ਪਟੀਸ਼ਨ ਪਾਵਾਂਗੇ ਤੇ ਮਜੀਠੀਆ ਨੂੰ ਸਜ਼ਾ ਜ਼ਰੂਰ ਕਰਵਾਵਾਂਗੇ ਕਹਿੰਦੇ।
ਮੈਂ ਕਿਹਾ ਸਜ਼ਾ ਤਾਂ ਹੋਊਗੀ ਨਾ ਜੇ ਕੁਝ ਗਲਤ ਕੀਤਾ ਹੋਊਗਾ, ਸਜ਼ਾ ਤਾਂ ਹੋਊਗੀ ਜੇ ਕੁਝ ਬਰਾਮਦ ਹੋਇਆ ਹੋਊਗਾ, ਸਜ਼ਾ ਤਾਂ ਹੋਊਗੀ ਜੇ ਕੋਈ ਇਹਨਾਂ ਕੋਲ ਸਬੂਤ ਹੋਊਗਾ। ਉਹ ਸਬੂਤ ਤਾਂ ਹੁੰਦੇ ਨੇ ਜੇ ਕੋਈ ਕੇਸਾਂ ਦੇ ਵਿੱਚ ਸੱਚਾਈ ਹੋਵੇ। ਇਹ ਤਾਂ ਸਿਰਫ ਇੱਕ ਇਹਦੀ ਅਰਵਿੰਦ ਕੇਜਰੀਵਾਲ ਦੀ ਪਰਸਨਲ ਈਗੋ ਸੈਟੀਸਫੈਕਸ਼ਨ ਕਰਨ ਲਈ, ਈਗੋ ਨੂੰ ਠੰਡਾ ਕਰਨ ਲਈ, ਕਿਉਂਕਿ 1 ਫੁੱਟ ਜਿੰਨਾ ਲੰਬਾ ਲੈਟਰ ਮਾਫੀਨਾਮਾ ਦਿੱਤਾ ਸੀ ਅਰਵਿੰਦ ਕੇਜਰੀਵਾਲ ਨੇ ਅੰਮ੍ਰਿਤਸਰ ਕੋਰਟ ਦੇ ਵਿੱਚ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਦਾ ਮਾਫੀ ਮੰਗ ਕੇ ਨੱਠੇ ਸੀ।
ਜੀ,
ਸੋ ਇਸ ਕਰਕੇ ਉਹ ਜਿਹੜੀਆਂ ਜੱਦੀਆਂ ਕਿੜਾਂ, ਜੱਦੀਆਂ ਉਹ ਮਾਫੀਆਂ ਮੰਗੀਆਂ ਹੋਈਆਂ, ਕਿਤੇ ਨਾ ਕਿਤੇ ਬੇਚੈਨੀ ਰਾਤ ਨੂੰ ਸਾਰੀ ਆਮ ਆਦਮੀ ਪਾਰਟੀ ਕੇਜਰੀਵਾਲ ਨੂੰ ਖਾਸ ਕਰਕੇ ਲਿਆਉਂਦੀਆਂ ਸੀ। ਸੋ ਇੱਕ ਪਰਸਨਲ ਰਾਜਨੀਤੀ ਰਾਜਸੀ ਕਿੜ ਕੱਢਣ ਲਈ ਇਹ ਪਰਚਾ ਹੋਇਆ ਸੀ। ਪਰ ਮਾਨਯੋਗ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਜਿੱਥੇ ਅੱਜ ਜ਼ਮਾਨਤ ਦਿੱਤੀ ਹੈ, ਆਉਣ ਵਾਲੇ ਸਮੇਂ 'ਚ ਬਰੀ ਵੀ ਹੋਣਗੇ ਤੇ ਜਿਹੜੇ ਇਹਨਾਂ ਨੇ ਤੀਰ ਚਲਾਉਣੇ ਸੀ ਚਲਾ ਲਏ, ਹੁਣ ਸਾਡੀ ਵਾਰੀ ਆ।
ਤੇ ਦੂਜੇ ਪਾਸੇ ਝਿੰਜਰ ਸਾਹਿਬ, ਅੱਜ ਡੇਰਾ ਬਿਆਸ ਦੇ ਵੱਲੋਂ ਜਿਸ ਤਰ੍ਹਾਂ ਬਿਆਨ ਦਿੱਤਾ ਗਿਆ, ਕਹਿੰਦੇ ਵੀ ਜੋ ਕੁਝ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਪਰਚੇ ਪਾਏ ਗਏ, ਇਹ ਸਭ ਕੁਝ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਝੂਠੇ ਨੇ ਕਹਿੰਦੇ।
ਦੇਖੋ, ਡੇਰਾ ਮੁਖੀ ਬਿਆਸ ਬਾਬਾ ਜੀ ਵੱਲੋਂ ਬਿਆਨ ਦੇਣਾ ਇਹ ਵੀ ਇੱਕ ਮੈਂ ਸਮਝਦਾ ਕਿ ਵੱਡੀ ਗੱਲ ਆ। ਹਾਲਾਂਕਿ ਚਲੋ ਉਹਨਾਂ ਦੀ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਤੌਰ ਤੇ ਮਿਲ ਕੇ ਆਏ ਨੇ, ਪਰ ਕਿਉਂਕਿ ਉਹਨਾਂ ਦਾ ਬਿਆਨ ਵੀ ਤਾਂ ਹੀ ਆਇਆ ਨਾ ਜਦੋਂ ਐਡੀ ਸ਼ਖਸੀਅਤ ਕੋਈ ਬਿਆਨ ਦਿੰਦੀ ਹੈ ਤਾਂ ਇਹ ਵੀ ਗੱਲ ਸਾਬਤ ਕਰਦੀ ਹੈ ਕਿ ਉਹ ਬਿਆਨ ਐਵੇਂ ਨਹੀਂ ਹੁੰਦਾ, ਕਿਉਂਕਿ ਹੈ ਹੀ ਕੁਝ ਨਹੀਂ ਕੇਸ ਦੇ ਵਿੱਚ। ਮੈਂ ਫਿਰ ਉੱਥੇ ਹੀ ਆਉਂਦਾ ਕਿ ਇਹ ਤਾਂ ਸਿਰਫ ਇੱਕ ਰਾਜਸੀ ਕੀੜ ਕੱਢਣ ਲਈ ਸਾਰੇ ਡਰਾਮੇ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ, ਕਿਉਂਕਿ 4 ਸਾਲ ਹੋਰ ਤਾਂ ਕੁਝ ਕਰ ਨਹੀਂ ਸਕੇ। ਪਰਚਿਆਂ ਤੋਂ ਇਲਾਵਾ, ਆਪਣੀ ਰਾਜਸੀ ਕੀੜਾਂ ਕੱਢਣ ਤੋਂ ਇਲਾਵਾ ਹੋਰ ਵੀ ਕੁਝ ਕੀਤਾ ਨਹੀਂ ਕੀਤਾ। ਸੋ ਇਸ ਲਈ ਇਹ ਸਟੇਜਾਂ ਤੇ ਜਾ ਕੇ ਕਹਿੰਦੇ ਨੇ ਕਿ ਜੀ ਅਸੀਂ NDPS ਦੇ ਵਿੱਚ ਪਰਚਾ ਦਰਜ ਕਰਤੇ ਜੀ, ਦੇਖੋ ਜੀ ਅਸੀਂ ਫਲਾਣਾ ਫੜ ਲਿਆ, ਢਿਮਕਾ ਫੜ ਲਿਆ, ਜਦੋਂ ਕਿ ਪ੍ਰੈਕਟੀਕਲ ਜਿਹੜਾ ਪਰਚਾ ਉਹ ਆਮਦਨ ਤੋਂ ਵੱਧ ਜਾਇਦਾਦ ਦਾ, ਤੇ ਉਹਦੇ 'ਚ ਵੀ ਕੋਈ ਸਬੂਤ ਨਹੀਂ ਦੇ ਸਕੇ। ਇਹ ਕਹਿੰਦੇ ਜੀ ਇੰਨੇ ਸੌ ਏਕੜ ਅਸੀਂ ਹਿਮਾਚਲ ਫੜ ਲਈ, ਇੰਨੇ ਸੌ, ਹੁਣ ਤੱਕ ਕੋਈ ਜੇ ਇੰਨੇ ਇੱਕ ਸਾਲ ਦੇ ਕਰੀਬ ਹੀ ਸਮਾਂ ਹੋ ਚੱਲਿਆ, ਲਗਭਗ 8-10 ਮਹੀਨੇ ਦੇ ਕਰੀਬ, ਫਿਰ ਇੰਨੇ ਟਾਈਮ ਦੇ ਵਿੱਚ ਕੀ ਗੱਲ ਇਹਨੂੰ ਕੋਈ ਸਬੂਤ ਨਹੀਂ ਮਿਲਿਆ ਹੁਣ ਤੱਕ ਕੋਈ ਤਾਂ ਕੋਈ ਤੱਥ ਮਿਲਿਆ ਹੋਏਗਾ ਨਾ, ਇੱਕ ਵੀ ਤੱਥ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਕਰ ਸਕੇ।
ਜੀ? ਜੀ ਜੀ, ਬਹੁਤ ਧੰਨਵਾਦ।